ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋ ਅਜੀਜ਼ ਮਿੱਤਰ ਨੇ, ਇੱਕ ਤਾਂ ਹੈਗਾ ਸਾਹਬ ਪਨਗੋਟਾ ਤੇ ਇੱਕ ਹੈਗਾ ਚਰਨ ਲਿਖਾਰੀ। ਤੇ ਇਹਨਾਂ ਨੇ ਹੁਣ ਤੱਕ ਜੋ ਲਿਖਿਆ, ਜੋ ਗਾਇਆ, ਉਹਨੂੰ ਤੁਸੀਂ ਆਪਣੇ ਪਰਿਵਾਰ ਵਿੱਚ ਬਹਿ ਕੇ ਸੁਣ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ ਸਕਦੀ, ਕਿਉਂਕਿ ਵਧੀਆ ਲਿਖਿਆ, ਵਧੀਆ ਗਾਇਆ। ਔਰ ਚਰਨ ਲਿਖਾਰੀ ਨੇ ਇੱਕ ਪੋਸਟ ਪਾਈ ਹੈ ਤੇ ਇਹ ਪੋਸਟ ਪੜ੍ਹ ਕੇ ਮੈਨੂੰ ਇਦਾਂ ਲੱਗਿਆ ਵੀ ਗੱਲ ਕਰਨੀ ਚਾਹੀਦੀ ਹੈ। ਸੀਰੀਅਸ ਹੋ ਕੇ ਸੁਣਿਓ ਤੇ ਸੀਰੀਅਸ ਹੋ ਕੇ ਮੈਂ ਗੱਲ ਕਰ ਰਿਹਾ। ਮੈਂ ਬੰਬੇ ਦੇ ਵਿੱਚ ਨਾ ਸੱਤ ਅੱਠ ਮਹੀਨੇ ਰਿਹਾ ਤੇ ਉੱਥੇ ਜਿਹੜੇ ਗ੍ਰੰਥੀ ਸੀ ਨਾ, ਉਹਨਾਂ ਨੇ ਇੱਕ ਮੀਟਿੰਗ ਕੀਤੀ ਵੀ ਗ੍ਰੰਥੀਆਂ ਦੀ ਤਨਖਾਹ ਵਧਾਈ ਜਾਵੇ। ਤੇ ਉੱਥੇ ਅਮੀਰ ਪਰਿਵਾਰ ਬਹੁਤ ਨੇ। ਇੱਕ ਬਜ਼ੁਰਗ ਮਾਤਾ ਤੇ ਉਹ ਜਿਹੜੇ ਆਹ ਪੁਲ ਵਗੈਰਾ ਬਣਦੇ ਨੇ, ਬ੍ਰਿਜ, ਉਹਨਾਂ ਦੇ ਠੇਕੇ ਲੈਂਦੇ ਸੀ। ਉਹ ਕਹਿੰਦੇ ਵੀ ਕਮੇਟੀਆਂ ਦੀਆਂ ਮੀਟਿੰਗਾਂ ਕਰ ਲਓ ਤੇ ਚਿੰਤਾ ਕਰਨ ਦੀ ਲੋੜ ਨਹੀਂ, ਵੀ ਜਿਹੜੇ ਗ੍ਰੰਥੀ ਦੀ ਤਨਖਾਹ ਦਸ ਹਜ਼ਾਰ ਹੈਗੀ ਉਹਦੀ ਪੰਦਰਾਂ ਹਜ਼ਾਰ ਕਰ ਦੇਣੀ ਹੈ ਤੇ ਜਿਹਦੀ ਪੰਦਰਾਂ ਹਜ਼ਾਰ ਹੈਗੀ ਉਹਦੀ ਵੀਹ ਹਜ਼ਾਰ ਕਰ ਦੇਣੀ ਹੈ, ਵੀ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਉਹਨੇ ਆਪਣੇ ਵੱਲੋਂ ਕਹਿਤਾ, ਪਰ ਉਹਨੇ ਨਾ ਕੁਝ ਕੁਐਸਚਨ ਕਰ ਦਿੱਤੇ, ਉਹਦੇ ਆਨਸਰ ਮੰਗੇ। ਤੇ ਗਿਆਨੀ ਸਾਹਿਬ ਸਿੰਘ ਉਹਨਾਂ ਨੇ ਪਾਠ ਬਹੁਤ, ਸਮਾਗਮ ਬਹੁਤ ਕੀਤੇ। ਚਲੋ ਮੈਂ ਉਹਨਾਂ ਦੀ ਐਂਟਰੀ ਨਹੀਂ ਵਿੱਚ ਕਰਾਉਣੀ, ਫਿਰ ਗੱਲ ਹੋਰ ਪਾਸੇ ਚੱਲ ਜਾਂਦੀ ਹੈ। ਤੇ ਅਸੀਂ ਘੱਟੋ ਘੱਟ ਚਾਲੀ ਪੰਜਾਹ ਗ੍ਰੰਥੀ ਉੱਥੇ ਬੈਠੇ ਸੀ ਤੇ ਉਹ ਬਜ਼ੁਰਗ ਮਾਤਾ ਨੇ ਨਾ ਦੋ ਤਿੰਨ ਗ੍ਰੰਥੀਆਂ ਨੂੰ ਮੀਟਿੰਗ ਵਿੱਚੋਂ ਖੜੇ ਕਰ ਲਿਆ ਤੇ ਦੋ ਤਿੰਨ ਕੁਐਸਚਨ ਕੀਤੇ। ਇੱਕ ਗ੍ਰੰਥੀ ਕਹਿੰਦਾ ਜੀ ਮੈਂ ਕਿਹੜਾ ਕਥਾ ਕਰਦਾ, ਇਹ ਤਾਂ ਕਥਾਵਾਚਕਾਂ ਦਾ ਕੰਮ ਹੈ, ਵੀ ਮੈਥੋਂ ਅਰਥ ਕਿਉਂ ਪੁੱਛੇ। ਜਾਣੀ ਕਿ ਵੀ ਤਨਖਾਹ ਦੇ ਨਾਲ ਯੋਗਤਾ ਹੋਣੀ, ਸਮਝ ਹੋਣੀ ਵੀ ਜ਼ਰੂਰੀ ਹੈ। ਪਰ ਜਿਹੜੀ ਚਰਨ ਲਿਖਾਰੀ ਨੇ ਗੱਲ ਕਹੀ ਹੈ ਨਾ, ਉਹ ਬਾ ਕਮਾਲ ਦੀ ਹੈ। ਮੈਂ ਪਹਿਲਾਂ ਪੜ੍ਹ ਦਿੰਦਾ ਉਹਨਾਂ ਨੇ ਜੋ ਕੁਛ ਲਿਖਿਆ। ਉਹ ਕਹਿੰਦੇ ਗ੍ਰੰਥੀ ਦੀ ਤਨਖਾਹ ਪੰਜਾਹ ਹਜ਼ਾਰ ਹੋਵੇ ਤੇ ਗ੍ਰੰਥੀ ਬਣਨ ਦੀ ਯੋਗਤਾ ਫੁੱਲ ਗ੍ਰੈਜੂਏਟ ਹੋਵੇ।
ਫਿਰ ਨੌ ਸੌ ਸਫ਼ੇ ਤੱਕ ਇੱਕ ਕਿਤਾਬ ਲਿਖੀ ਹੋਵੇ ਜਾਂ ਤਿੰਨ ਤਿੰਨ ਸੌ ਸਫ਼ੇ ਦੀਆਂ ਤਿੰਨ ਕਿਤਾਬਾਂ ਲਿਖੀਆਂ ਹੋਣ। ਕਿਤਾਬਾਂ ਦਾ ਸਬਜੈਕਟ ਦਸ ਗੁਰੂਆਂ ਦੀ ਵਿਚਾਰਧਾਰਾ, ਇਤਿਹਾਸ, ਭਗਤਾਂ ਦੀ ਵਿਚਾਰਧਾਰਾ ਅਤੇ ਇਤਿਹਾਸ। ਗ੍ਰੰਥੀ ਦਾ ਲਕਸ਼ ਦੱਸਣਾ, ਜਾਣੀ ਕਿ ਗ੍ਰੰਥੀ ਦਾ ਲਕਸ਼ ਜਿਹੜਾ ਉਹ ਹੋਵੇ ਦਸਾਂ ਗੁਰੂ ਸਾਹਿਬਾਨਾਂ ਦਾ ਪ੍ਰਚਾਰ ਅਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਅਨੁਸਾਰ ਜੀਵਨ ਜੀਣ ਦੀ ਪ੍ਰੇਰਨਾ। ਗ੍ਰੰਥੀ ਦੇ ਗਲੇ ਵਿੱਚ ਸੁਰ ਹੋਵੇ। ਪੂਰਾ ਕਾਬਲ ਹੋ ਹੋਣ ਦੇ ਬਾਵਜੂਦ ਜੇ ਗ੍ਰੰਥੀ ਦੇ ਪਾਠ ਵਿੱਚ ਸੁਰੀਲਾਪਣ ਨਹੀਂ ਹੈ ਤਾਂ ਉਹਦੇ ਕੋਲ ਸੁਰ ਵਾਲਾ ਪਾਠੀ ਰੱਖਣ ਦਾ ਅਧਿਕਾਰ ਹੋਵੇ, ਉਹਦੀ ਤਨਖਾਹ ਕਮੇਟੀ ਦੇਵੇ। ਗ੍ਰੰਥੀ ਨੂੰ ਬਦਲਣ ਦਾ ਅਤੇ ਡਿਸਮਿਸ ਕਰਨ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਕੋਲ ਹੋਵੇ। ਹਰ ਗੁਰਦੁਆਰੇ ਵਿੱਚ ਦੋ ਹਜ਼ਾਰ ਕਿਤਾਬਾਂ ਦੀ ਲਾਇਬ੍ਰੇਰੀ ਹੋਵੇ। ਕਿਤਾਬਾਂ ਰੱਖਣ ਦੀ ਕੋਈ ਧਾਰਮਿਕ ਸੀਮਾ ਨਾ ਹੋਵੇ। ਸਮਾਜ ਵਿੱਚ ਗ੍ਰੰਥੀ ਦੀ ਹਸਤੀ ਪ੍ਰਿੰਸੀਪਲ ਵਾਲੀ ਹੋਵੇ। ਇਹ ਉਹਨਾਂ ਨੇ ਪੋਸਟ ਪਾਈ ਹੈ ਚਰਨ ਲਿਖਾਰੀ ਨੇ। ਹੁਣ ਮੈਂ ਜਿਹੜੀ ਗੱਲ ਕਰਨੀ ਹੈ ਨਾ, ਕੋਈ ਸਿਫਤ ਨਹੀਂ ਕਰਨੀ। ਜਦੋਂ ਕੋਈ ਤੁਹਾਨੂੰ ਵਧੀਆ ਚੀਜ਼ ਸੁਣਾਈ ਦੇਵੇ, ਕੰਨਾਂ ਵਿੱਚ ਪਵੇ, ਪੜ੍ਹਨ ਨੂੰ ਵਧੀਆ ਮਿਲੇ, ਉਹਦੀ ਕੋਈ ਸਮਾਜ ਨੂੰ ਸੇਧ ਹੋਵੇ, ਸਮਾਜ ਵਿੱਚ ਕੋਈ ਵਧੀਆ ਮੈਸੇਜ ਜਾਵੇ, ਤਾਂ ਉਹਦੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ। ਮੈਂ ਦੋ ਲਿਖਾਰੀਆਂ ਦੀ ਗੱਲ ਕਰ ਰਿਹਾ, ਸਾਹਬ ਪਨਗੋਟਾ ਤੇ ਚਰਨ ਲਿਖਾਰੀ। ਹੁਣ ਚਰਨ ਲਿਖਾਰੀ ਨੇ ਪੋਸਟ ਪਾਈ ਹੈ ਵੀ ਇੱਦਾਂ ਦਾ ਗ੍ਰੰਥੀ ਹੋਵੇ, ਉਹਦੇ ਵਿੱਚ ਆਹ ਗੁਣ ਹੋਣ, ਇੰਨੀ ਉਹਦੀ ਯੋਗ ਤਨਖਾਹ ਹੋਵੇ। ਹੁਣ ਚਰਨ ਲਿਖਾਰੀ ਨੇ ਪੋਸਟ ਕਿਉਂ ਪਾਈ ਹੈ? ਉਹਨੂੰ ਸ਼ਬਦ ਦੀ ਅਹਿਮੀਅਤ ਦਾ ਪਤਾ ਹੈ, ਸ਼ਬਦ ਦੀ ਪਰਿਭਾਸ਼ਾ ਦਾ ਪਤਾ ਹੈ, ਸ਼ਬਦ ਦੀ ਪਾਵਰ ਦਾ, ਤਾਕਤ ਦਾ ਪਤਾ ਹੈ। ਔਰ ਜਦੋਂ ਤੁਸੀਂ ਸਿੱਖ ਦੇ ਗੁਰੂ ਦੀ ਗੱਲ ਕਰਦੇ ਹੋ, ਸਿੱਖ ਦਾ ਗੁਰੂ ਵੀ ਸ਼ਬਦ ਹੈ। ਤਾਂ ਕਰਕੇ ਉਹਨਾਂ ਨੇ ਇਹ ਗ੍ਰੰਥੀ ਦੀ ਯੋਗਤਾ, ਗ੍ਰੰਥੀ ਦਾ ਕਰੈਕਟਰ, ਉਹਦੀ ਤਨਖਾਹ ਦੱਸਣ ਦੀ ਗੱਲ ਕੀਤੀ ਹੈ। ਉਹਨਾਂ ਨੂੰ ਸ਼ਬਦ ਦੀ ਅਹਿਮੀਅਤ ਦਾ ਪਤਾ ਹੈ। ਇੱਕ ਬੇਨਤੀ ਕਰਨੀ ਹੈ, ਜਿੰਨੇ ਵੀ ਗ੍ਰੰਥੀ ਪਿੰਡਾਂ ਦੇ ਵਿੱਚ ਡਿਊਟੀਆਂ ਕਰਦੇ ਆ ਤੇ ਉਹਨਾਂ ਵਿੱਚ ਇਹ ਯੋਗਤਾ ਹੋਵੇ ਜਿਹੜੀ ਚਰਨ ਲਿਖਾਰੀ ਨੇ ਗੱਲ ਕਹੀ ਹੈ, ਹੋਣੀ ਜ਼ਰੂਰੀ ਹੈ। ਤੇ ਜਿਨ੍ਹਾਂ ਦੇ ਕੋਲੇ ਯੋਗਤਾ ਹੈ ਨਹੀਂ ਤੇ ਉਹਨਾਂ ਨੂੰ ਸਬਰ ਸੰਤੋਖ ਵੀ ਨਹੀਂ ਆ ਸਕਦਾ, ਜਿੰਨਾ ਮਰਜ਼ੀ ਉਹ ਕਮਾ ਲੈਣ, ਜਿੰਨੀਆਂ ਮਰਜ਼ੀ ਨੂੰ ਤਨਖਾਹ ਹੋਣ। ਪਰ ਇਹ ਜਿਹੜੀ ਪੋਸਟ ਹੈ ਨਾ, ਜਿਹੜੀ ਚਰਨ ਲਿਖਾਰੀ ਨੇ ਪਾਈ ਹੈ, ਇਹਨੂੰ ਸ਼ੇਅਰ ਵੀ ਕਰੋ ਵੱਧ ਤੋਂ ਵੱਧ ਔਰ ਇਹਦੇ ਵੱਲ ਧਿਆਨ ਵੀ ਦਿਓ।
ਤੇ ਹੁਣ ਇਹ ਪੋਸਟ ਦਾ ਇੱਕ ਸਿੱਟਾ ਹੋਰ ਨਿਕਲੂਗਾ। ਹੁਣ ਇਹ ਪੋਸਟ ਪਾਉਣ ਵਾਲਾ ਇੱਕ ਲਿਖਾਰੀ ਹੈ, ਇੱਕ ਰਾਈਟਰ ਹੈ, ਜਿਹਦਾ ਕਿਤਾਬਾਂ ਦੇ ਨਾਲ ਵਾਹ ਪੈਂਦਾ ਰਹਿੰਦਾ, ਜਿਹੜੇ ਪੜ੍ਹਦੇ ਰਹਿੰਦੇ ਹਰ ਵਕਤ। ਤੇ ਜੇ ਗ੍ਰੰਥੀ ਸੰਭਾਲਣੇ ਨੇ ਨਾ, ਤੇ ਉਹਨਾਂ ਦੇ ਵਿੱਚ ਵੀ ਇੰਨੀ ਯੋਗਤਾ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਗ੍ਰੰਥੀਆਂ ਨੂੰ ਸੰਭਾਲਣਾ। ਤੇ ਗ੍ਰੰਥੀ ਦੀ ਯੋਗਤਾ ਵੀ ਉਹੀ ਦੇਖਣਗੇ, ਗ੍ਰੰਥੀ ਨੂੰ ਤਨਖਾਹ ਵੀ ਉਹੀ ਦੇਣਗੇ, ਰਿਸਪੈਕਟ ਵੀ ਉਹੀ ਕਰਨਗੇ। ਜੇ ਚਰਨ ਲਿਖਾਰੀ ਵਰਗਾ ਸੁਭਾਅ ਹੋਊਗਾ ਤੇ ਇੰਨੀ ਕੁ ਅਕਲ ਹੋਊਗੀ। ਇਹ ਸ਼ਬਦ ਦੀ ਅਹਿਮੀਅਤ ਦਾ ਪਤਾ ਹੈ ਅਗਲੇ ਨੂੰ, ਤਾਂ ਅਗਲੇ ਨੇ ਪੋਸਟ ਪਾਈ ਹੈ। ਤੇ ਉਹ ਇੱਕ ਗਾਣੇ ਦਾ ਉਹ ਲੱਖ ਰੁਪਈਆ, ਦੋ ਲੱਖ ਰੁਪਈਆ ਵੀ ਮੰਗ ਸਕਦੇ ਆ, ਪਰ ਉਹਨਾਂ ਨੇ ਕੋਈ ਇੱਦਾਂ ਦੀ ਮੰਡੀ ਨਹੀਂ ਲਾਈ। ਉਹ ਕਹਿੰਦੇ ਅਸੀਂ ਜਿਹੜਾ ਲਿਖਣਾ ਹੈ ਨਾ, ਉਹ ਲਿਖਣਾ ਜਿਹੜਾ ਪੰਜਾਬ ਦੇ ਵਿੱਚ ਪਰਿਵਾਰ ਬਹਿ ਕੇ ਸੁਣ ਸਕੇ, ਪਰਿਵਾਰ ਸਾਡੀ ਕਲਮ ਨੂੰ ਸਲਾਹੇ, ਸਾਡੀ ਕਲਮ ਦਾ ਲਿਖਿਆ ਹੋਇਆ ਕੋਈ ਗੀਤ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਵੀ ਇਹ ਸੱਭਿਆਚਾਰ ਹੈ। ਹੁਣ ਇਹ ਜਿਹੜੀ ਪੋਸਟ ਪਾਈ ਹੈ ਚਰਨ ਲਿਖਾਰੀ ਨੇ, ਕੀ ਇਹੋ ਜਿਹੇ ਪ੍ਰਬੰਧਕ ਹੋ ਸਕਦੇ? ਤਨਖਾਹਾਂ ਦੇਣ ਵਾਲੇ ਬਹੁਤ ਨੇ ਇੱਥੇ, ਦੇ ਸਕਦੇ ਆ। ਜਦੋਂ ਤੁਸੀਂ ਰਿਸਪੈਕਟ ਦੀ ਗੱਲ ਕਰੋਗੇ, ਕਦਰ ਦੀ ਗੱਲ ਕਰੋਗੇ, ਕਦਰ ਉਹਨਾਂ ਨੇ ਕਰਨੀ ਹੈ ਜੇ ਇਹੋ ਜਿਹੀ ਯੋਗਤਾ ਪ੍ਰਬੰਧਕਾਂ ਦੇ ਕੋਲੇ ਹੋਊਗੀ। ਨਹੀਂ ਤਾਂ ਇੱਥੇ ਤੁਸੀਂ ਸਾਹਬ ਪਨਗੋਟੇ ਦੇ ਗੀਤ ਸੁਣ ਕੇ ਦੇਖ ਲਓ, ਉਹਨੇ ਸ਼ਰੇਆਮ ਕਿਹਾ, ਕਹਿੰਦਾ ਮੈਂ ਆਪਣੇ ਗਾਣਿਆਂ ਵਿੱਚ ਕੁੜੀਆਂ ਦੇ ਲੱਕ ਨਹੀਂ ਮਿਣੇ। ਉਹਨੇ ਗੱਲ ਕਹੀ, ਵਾਕਈ ਸਹੀ ਗੱਲ। ਉਹ ਕਹਿੰਦਾ ਮੈਂ ਨਸ਼ੇ ਪ੍ਰਮੋਟ ਨਹੀਂ ਕੀਤੇ, ਮੈਂ ਅਸਲਾ ਪ੍ਰਮੋਟ ਨਹੀਂ ਕੀਤਾ, ਮੈਂ ਜਾਤ ਪਾਤ ਦੀ ਗੱਲ ਨਹੀਂ ਕੀਤੀ, ਮੈਂ ਪਖੰਡਵਾਦ ਦੀ ਗੱਲ ਨਹੀਂ ਕੀਤੀ। ਰੱਬ ਹੈਗਾ, ਕਹਿੰਦਾ ਮੈਂ ਉਹ ਰੱਬ ਦੇ ਕਿਰਦਾਰ ਦੀ ਗੱਲ ਕੀਤੀ ਹੈ। ਇਹ ਦੋ ਰਾਈਟਰ ਤੁਹਾਨੂੰ ਪੰਜਾਬ ਦੀ ਧਰਤੀ ਤੇ ਮਿਲਣਗੇ। ਮੈਂ ਸਿਫਤ ਨਹੀਂ ਕੀਤੀ, ਮੈਂ ਕਿਰਦਾਰ ਦੀ ਗੱਲ ਕੀਤੀ ਹੈ, ਇਹਨਾਂ ਦੀ ਸਮਝ ਦੀ ਗੱਲ ਕੀਤੀ ਹੈ। ਹੁਣ ਚਰਨ ਲਿਖਾਰੀ ਜਿਹੜੀ ਪੋਸਟ ਪਾਈ ਹੈ, ਤੇ ਜੇ ਤੁਸੀਂ ਕੋਈ ਗਾਣਾ ਸੁਣੋਗੇ, ਉਹਦਾ ਉਹਦਾ ਦਾ ਇੱਦਾਂ ਦਾ ਕੋਈ ਗਾਣਾ ਹੋਣਾ ਹੀ ਨਹੀਂ ਵੀ ਜਿਹੜਾ ਤੁਸੀਂ ਪਰਿਵਾਰ ਵਿੱਚ ਬਹਿ ਕੇ ਸੁਣ ਨਾ ਸਕੋ। ਵੱਡੇ ਵੱਡੇ ਸਿੰਗਰਾਂ ਨੇ ਗਾਣੇ ਉਹਨਾਂ ਦੇ ਗਾਏ, ਪਰ ਜਿਹੜੀ ਇਹ ਪੋਸਟ ਤੇ ਗੱਲ ਕੀਤੀ ਹੈ ਤੇ ਇਹਦਾ ਇੱਕੋ ਹੀ ਰਿਜ਼ਲਟ ਨਿਕਲਦਾ ਹੈ ਵੀ ਜਿੰਨੀ ਸਮਝ ਨਾਲ ਇਹ ਪੋਸਟ ਲਿਖੀ ਗਈ ਹੈ, ਜਿੰਨੀ ਸ਼ਬਦ ਦੀ ਅਹਿਮੀਅਤ ਦਾ ਚਰਨ ਲਿਖਾਰੀ ਨੂੰ ਪਤਾ ਹੈ, ਤੇ ਵੀ ਓਨੀ ਸਮਝ ਪ੍ਰਬੰਧਕਾਂ ਕੋਲੇ ਹੋਊਗੀ ਤਾਂ ਗ੍ਰੰਥੀਆਂ ਦੀ ਸੰਭਾਲ ਹੋ ਸਕਦੀ ਹੈ, ਨਹੀਂ ਹੋ ਨਹੀਂ ਸਕਦੀ। ਇਹ ਸੱਚਾਈ ਹੈ। ਤੇ ਜਿੰਨੇ ਵੀ ਗ੍ਰੰਥੀ ਨੇ ਸਾਡੇ ਗੁਰਦੁਆਰਿਆਂ ਦੇ ਵਿੱਚ, ਉਹਨਾਂ ਨੂੰ ਬੇਨਤੀ ਹੈ ਜੀ, ਮੈਂ ਇਸ ਫੀਲਡ ਦੇ ਵਿੱਚ ਰਿਹਾ, ਜਿਹੜੇ ਪ੍ਰਬੰਧਕ ਨੇ ਨਾ ਸੌ ਸੌ ਰੁਪਏ ਪਿੱਛੇ ਜਲੀਲ ਕਰਦੇ ਆ, ਸੌ ਸੌ ਰੁਪਏ ਪਿੱਛੇ। ਜੇ ਕਿਸੇ ਪਰਿਵਾਰ ਨੇ ਮੈਨੂੰ ਪੰਜ ਸੌ ਦੇ ਦੇਣਾ ਸੀ ਨਾ, ਤਾਂ ਜਿਹੜਾ ਅਨਪੜ੍ਹ ਪ੍ਰਧਾਨ ਜੀ ਦੇ ਘਰੋਂ ਛਿੱਤਰ ਪੈਂਦੇ ਹੁੰਦੇ ਸੀ ਘਰ ਵਾਲੀ ਕੋਲੋਂ, ਉਹ ਆ ਕੇ ਪੁੱਛਦਾ ਗਿਆ ਨਹੀਂ ਜੀ ਫਲਾਣੇ ਨੇ ਪੰਜ ਸੌ ਦਿੱਤਾ ਸੀ, ਕਿੱਥੇ ਹੈ? ਆਹ ਤੁਸੀਂ ਸੌ ਰੁਪਈਆ ਚੱਕ ਲਿਆ, ਆਹ ਪੰਜ ਸੌ ਚੱਕ ਲਿਆ, ਏਦਾਂ ਜਲੀਲ ਕਰਦੇ ਰਹੇ ਬੰਦੇ। ਸੱਚਾਈ ਹੈ ਇਹ। ਤੇ ਮੈਂ ਉਹੀ ਗਿਆਨੀ ਗਿਆਨੀ ਬੂਟਾ ਸਿੰਘ ਜਿਹੜਾ ਛਿੱਤਰ ਮਾਰ ਕੇ ਚਾਰ ਪੈਸੇ ਕਮਾਉਂਦੇ ਆ, ਨਾਲੇ ਇਹਨਾਂ ਦੀਆਂ ਕਰਤੂਤਾਂ ਦੱਸ ਕੇ ਕਮਾਉਂਦੇ ਆ। ਬੋਲੇ ਕਿਹੜਾ ਪ੍ਰਧਾਨ ਬੋਲਦਾ? ਬੋਲ ਕੇ ਦਿਖਾਓ, ਪਤਾ ਉਧੇੜ ਕੇ ਰੱਖ ਦਿਆਂਗੇ। ਤੇ ਐਦਾਂ ਦੀ ਜੁਰਤ ਗ੍ਰੰਥੀ ਵਿੱਚ ਹੋਵੇ, ਇਹ ਸਤਿਕਾਰ ਹੀ ਸਤਿਕਾਰ। ਇੱਥੇ ਤਾਂ ਜਨਾਬ ਡੰਡੇ ਮੂਹਰੇ ਭੂਤ ਨੱਚਦੇ ਆ, ਫਿਰ ਗੱਲ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।